Dhan Guru Gobind Singh Ji channel subscribe ਕਰ ਲਿਓ। ਸਾਧ ਸੰਗਤ, ਸਾਰੇ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਹੋਵੋਗੇ, ਸਾਰੇ ਠੀਕ ਠਾਕ ਹੋਵੋਗੇ, ਪਾਤਸ਼ਾਹ ਦੀ ਕਿਰਪਾ ਰਹਿਮਤ ਵਰਤ ਰਹੀ ਹੋਏਗੀ ਤੁਹਾਡੇ ਤੇ। ਸੋ ਪਿਆਰਿਓ, ਗੁਰੂ ਘਰ ਜਾਇਆ ਕਰੋ, ਸਤਿਗੁਰ ਸੱਚੇ ਪਾਤਸ਼ਾਹ ਦੇ ਦੀਦਾਰ ਸਾਰੇ ਕਰਿਆ ਕਰੋ। ਸਾਡਾ ਮਕਸਦ ਇਹ ਹੈ ਵੀ ਕੋਈ ਵੀ ਹੈ ਤੇ ਉਹ ਗੁਰੂ ਨਾਲ ਜੁੜੇ, ਗੁਰੂ ਤੋਂ ਕੋਈ ਵਾਂਝਾ ਨਾ ਰਵੇ। ਸੋ ਵਿਚਾਰਧਾਰਾ ਚੱਲਦੀਆਂ ਰਹਿੰਦੀਆਂ ਨੇ, ਵਿਚਾਰਧਾਰਾਵਾਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਨੇ। ਕਹਿਣ ਤੋਂ ਭਾਵ ਵੀ ਗੁਰਮਤਿ ਵੀ ਸਿੱਖੀਏ, ਗੁਰਮਤਿ ਤੋਂ ਬਾਹਰ ਦੀਆਂ ਕੁਝ ਚੀਜ਼ਾਂ ਜੋ ਸਾਡੇ ਜੀਵਨ ਨੂੰ ਵਿਚਾਰ ਸਕਦੀਆਂ ਨੇ, ਸਾਡੇ ਜੀਵਨ ਨੂੰ ਬਚਾ ਸਕਦੀਆਂ ਨੇ, ਰੱਖਿਅਕ ਕਰ ਸਕਦੀਆਂ, ਉਹਨਾਂ ਚੀਜ਼ਾਂ ਤੇ ਵੀ ਆਪਾਂ ਵਿਚਾਰਧਾਰਾਵਾਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਅੱਜ ਆਪਾਂ ਜਿਹੜਾ ਵਿਸ਼ਾ ਸਾਂਝਾ ਕਰਨਾ ਹੈ, 1 ਜੂਨ ਤੋਂ ਪਹਿਲਾਂ, ਚੋਣਾਂ ਤੋਂ ਐਣ 2 ਦਿਨ ਪਹਿਲਾਂ ਕੀ ਆਖਰ ਸਾਡੇ ਲੋਕ ਸਿੱਖਾਂ ਵੱਲ ਧਿਆਨ ਦੇਣਗੇ ਜਾਂ ਕਿਸੇ ਹੋਰ ਵੱਲ, ਪੰਥ ਵੱਲ, ਗ੍ਰੰਥ ਵੱਲ ਧਿਆਨ ਦੇਣਗੇ ਜਾਂ ਕਿਤੇ ਹੋਰ? ਕੀ ਵੱਡਾ ਹਮਲਾ ਕਰਾਉਣ ਦੀ ਤਿਆਰੀ 'ਚ ਹੈ ਕੋਈ ਹਕੂਮਤ ਜਾਂ ਫਿਰ ਕੀ ਹੋ ਸਕਦਾ ਹੈ? ਸੋ ਇਹਨਾਂ ਚੀਜ਼ਾਂ ਦੀਆਂ ਪਹਿਲਾਂ ਵੀ ਗਵਾਹੀਆਂ ਜਿਹੜੀਆਂ ਨੇ ਹੋ ਚੁੱਕੀਆਂ ਨੇ। ਸੋ ਆਖਰ ਸੱਚਾਈ ਆਪਾਂ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਨੀ ਹੈ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਕ ਗੱਲ ਕਹਿੰਦੇ ਨੇ, ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਹੁਣ ਇਹਦਾ ਮਤਲਬ ਇਹ ਨਹੀਂ ਕੋਈ ਵੱਡੇ ਵੱਡੇ ਧਨਾਢ, ਵੱਡੇ ਵੱਡੇ ਬਿਜ਼ਨਸਮੈਨ ਵੀ ਜਿਹੜੇ ਵੱਡੇ ਹੋ ਗਏ, ਪੈਸੇ 'ਚ ਵੱਡੇ ਹੋ ਗਏ, ਕੱਦ 'ਚ ਵੱਡੇ ਹੋ ਗਏ, ਵੀ ਉਹ ਲੋਕ ਖਾਕ ਦੇ ਵਿੱਚ ਰਲ ਜਾਣਗੇ, ਖਾਕ ਦੇ ਵਿੱਚ ਰਲਣਗੇ, ਖਾਕ ਦੇ ਵਿੱਚ ਰਲ ਗਏ ਜੀ, ਐਂ ਕਰਕੇ ਕੋਈ ਇੱਦਾਂ ਅਰਥ ਨਹੀਂ। ਕਹਿਣ ਤੋਂ ਭਾਵ ਵੀ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਊਈਂ ਵੱਡੇ ਬਣਾਈ ਫਿਰਦੇ ਆ, ਜਿਹੜੇ ਆਪਣੇ ਆਪ ਤੇ ਊਈਂ ਲੇਵਲ ਚਕਪਾਈ ਫਿਰਦੇ ਆ ਵੀ ਮੈਂ ਵੱਡਾ, ਮੈਂ ਵੱਡਾ ਤੇ ਮੈਂ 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 ਵੱਡੇ ਵੱਡੇ ਦਾ ਜਿਹੜਾ ਲੋਕ ਜਿਹੜਾ ਹੰਕਾਰ ਚੱਕੀ ਫਿਰਦੇ ਆ, ਜਿਹੜਾ ਹੰਕਾਰ ਦੇ ਵਿੱਚ ਗੁਰਮਤਿ ਨੂੰ ਵੀ ਕੁਚਲੇ, ਜਿਹੜਾ ਹੰਕਾਰ ਦੇ ਵਿੱਚ ਗੁਰੂ ਨੂੰ ਵੀ ਨਾ ਕੁਝ ਸਮਝੇ, ਜਿਹੜਾ ਹੰਕਾਰ ਦੇ ਵਿੱਚ ਗੁਰਮਰਜ਼ਾਦਾ ਦੀਆਂ ਵੀ ਧੱਜੀਆਂ ਉਡਾ ਦੇ, ਉਹ ਬੰਦਿਆਂ ਦੀ ਇੱਥੇ ਗੱਲ ਕੀਤੀ ਗਈ ਹੈ ਜਿਹੜੇ ਹੰਕਾਰੀ ਹੁੰਦੇ ਨੇ। ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਬੇਨਤੀ ਕਰਾਂ, ਹੰਕਾਰੀ ਤੋਂ ਇੱਕ ਗੱਲ ਜ਼ਰੂਰ ਸਮਝ ਲਿਓ। ਛੋਟੀ ਉਦਾਹਰਣ ਦੇਵਾਂ, 1984 ਬਾਰੇ ਤਾਂ ਸਾਰੇ ਹੀ ਜਾਣਦੇ ਹੋ, ਸਾਡੇ ਬਾਪੂ ਹੋਰਾਂ ਨੇ ਇਹ ਸਭ ਕੁਝ ਵੇਖਿਆ ਹੋਇਆ, ਪੁੱਛ ਲਿਓ ਭਾਵੇਂ ਘਰਾਂ 'ਚ। ਸੋ ਸਾਧ ਸੰਗਤ, ਇੰਦਰਾ ਗਾਂਧੀ ਦੇ ਮਨ ਦੇ ਵਿੱਚ ਈਗੋ ਸੀ, ਵੱਡੇ ਹੋਣ ਦੀ ਭਾਵਨਾ ਸੀ, ਹੰਕਾਰ ਸੀ ਵੀ ਮੈਂ ਬਹੁਤ ਕੁਝ ਕਰ ਸਕਦੀ ਹਾਂ, ਮੇਰੇ ਕੋਲੇ ਸਭ ਕੁਝ ਹੈ, ਮੈਂ ਉਹ ਕੁਝ ਵੀ ਕਰ ਸਕਦੀ ਹਾਂ ਜੋ ਸ਼ਾਇਦ ਮੇਰੇ ਆਪਣੇ ਅਧਿਕਾਰ ਦੇ ਵਿੱਚ ਵੀ ਨਹੀਂ, ਜੋ ਮੈਂ ਚਾਹਾਂ ਮੈਂ ਸਭ ਕੁਝ ਕਰ। ਉਹਦਾ ਹੰਕਾਰ ਸੀ ਮਨ ਦੇ ਵਿੱਚ। ਹੁਣ ਕਈ ਲੋਕ ਕਹਿੰਦੇ ਜੀ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰਨਾ ਚਾਹੁੰਦੀ ਜੀ, ਉਹਦੀ ਮਨਸ਼ਾ ਇਹ ਨਹੀਂ ਸੀ। ਮੈਂ ਬੇਨਤੀ ਕਰਦਾ, 1982 ਦੇ ਵਿੱਚ, ਠੀਕ ਹੈ, ਉਸ ਤੋਂ 2 ਸਾਲ 4 ਸਾਲ ਪਹਿਲਾਂ 81 82 ਦੇ ਵਿੱਚ ਇੰਦਰਾ ਗਾਂਧੀ ਨੇ ਇੱਕ ਐਗਜ਼ੀਕਿਊਟ ਪਲਾਨ ਬਣਾਇਆ ਹੋਇਆ ਸੀ, ਜਿੱਥੇ ਕਮਾਂਡੋ ਫੋਰਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਦਰਬਾਰ ਸਾਹਿਬ ਵਰਗਾ ਕੰਪਲੈਕਸ ਇੱਕ ਤਿਆਰ ਕੀਤਾ ਗਿਆ ਸੀ, ਫਿਲਮੀ ਸੈੱਟ ਦੀ ਤਰ੍ਹਾਂ ਇੱਕ ਸੈੱਟ ਤਿਆਰ ਕੀਤਾ ਗਿਆ ਸੀ ਦਰਬਾਰ ਸਾਹਿਬ ਦਾ ਨਕਸ਼ਾ, ਜਿੱਥੇ ਕਮਾਂਡੋਆਂ ਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਐਂਟਰ ਕਰਨਾ ਹੈ, ਕਿਸ ਤਰ੍ਹਾਂ ਹਮਲਾ ਕਰਨਾ ਹੈ, ਕਿਹੜੀ ਸਾਈਡ ਤੋਂ ਵਧੀਆ ਰਹੇਗਾ, ਕਿਹੜੀ ਸਾਈਡ ਤੋਂ ਕੀ ਰਹੇਗਾ। ਅਸਲ 'ਚ ਉਹ ਇੱਕ ਤਿਆਰੀ ਸੀ ਪਹਿਲਾਂ ਹੀ ਜੋ ਕਰਵਾ ਦਿੱਤੀ ਗਈ ਸੀ ਫੋਰਸ ਨੂੰ ਕਿ ਦਰਬਾਰ ਸਾਹਿਬ ਤੇ ਅਟੈਕ ਕਰਨਾ ਹੈ, ਪਰ ਸਾਡੇ ਲੋਕ ਉਸ ਚੀਜ਼ ਨੂੰ ਮੰਨ ਨਹੀਂ ਪਾਏ। ਇੰਦਰਾ ਗਾਂਧੀ ਨੇ ਅਟੈਕ ਕਰਵਾਇਆ ਤੇ ਆਪਦਾ ਕੀ ਹਸ਼ਰ ਹੋਇਆ, ਇਹ ਗੱਲ ਆਪਾਂ ਸਾਰੇ ਹੀ ਜਾਣਦੇ ਹਾਂ। ਭਾਵੇਂ ਚਲੋ ਠੀਕ ਹੈ, ਇੰਦਰਾ ਗਾਂਧੀ ਦੇ ਪੋਤੇ ਨੇ, ਪੋਤੀ ਨੇ ਮਾਫੀ ਮੰਗ ਲਈ ਵੀ ਗਲਤ ਹੋਇਆ, ਬਿਲਕੁਲ ਗਲਤ ਹੋਇਆ ਜੋ ਉਸ ਸਮੇਂ ਹੋਇਆ। ਤੇ ਅਸਲ 'ਚ ਉਹ ਸਿੱਖਾਂ ਦੀ ਨਸਲ ਕੁਸ਼ੀ ਸੀ। ਇੱਕ ਵੱਡੀ ਗੱਲ ਇਹ ਸੀ ਕਿ ਆਪਣੀ ਈਗੋ ਸੀ ਮਨ ਦੇ ਵਿੱਚ। ਤੇ ਜਿਸ ਦਿਨ ਇੰਦਰਾ ਗਾਂਧੀ ਦੀ ਗੱਡੀ ਚਾੜ੍ਹਨ ਦੀ ਵਾਰੀ ਸੀ, ਭਾਵ ਗੱਡੀ ਚੜ੍ਹਾਉਣਾ ਸੀ ਜਿਸ ਦਿਨ, ਭਾਵ ਉਹਨੂੰ ਸੋਧਾ ਲਗਾਇਆ ਗਿਆ, ਜਿਸ ਦਿਨ ਉਹਨੂੰ ਸਤਵੰਤ ਬੇਅੰਤ ਉਹਨਾਂ ਕੌਮੀ ਯੋਧਿਆਂ ਨੇ ਉਹਨੂੰ ਸਜ਼ਾ ਦਿੱਤੀ ਸਿੱਖ ਨਸਲਕੁਸ਼ੀ ਦੀ, ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤੇ ਦੀ, ਬਦਲਾ ਲਿਆ ਅਕਾਲ ਤਖਤ ਸਾਹਿਬ ਦਾ। ਤੇ ਪਿਆਰਿਓ, ਉਸ ਦਿਨ ਇਹ ਹੁਕਮਨਾਮਾ ਆਇਆ ਸੀ ਕਿ ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਭਾਵ ਜਿਹੜੇ ਲੋਕਾਂ ਨੇ ਹੰਕਾਰ ਕੀਤਾ, ਹੰਕਾਰੀ ਬਣੇ, ਤੇ ਯਾਦ ਰੱਖਿਓ ਪਿਆਰਿਓ, ਉਹ ਖਾਕ ਦੇ ਵਿੱਚ ਮਿਲ ਗਏ, ਉਹ ਖਾਕੂ ਹੋ ਗਏ। ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਮੱਥਾ ਲਾਇਆ, ਜਿਹੜੇ ਗੁਰੂ ਦੇ ਆਪਣੇ ਨਹੀਂ ਬਣ ਸਕੇ, ਗੁਰੂ ਘਰ ਦੇ ਨਾਲ ਨਫ਼ਰਤਾਂ ਕੀਤੀਆਂ, ਉਹਨਾਂ ਦੇ ਹਾਲਾਤ ਇਹ ਹੋਏ, ਉਹਨਾਂ ਦੇ ਹਾਲਤ ਜਿਹੜੇ ਨੇ ਇਹ ਬਣ ਗਏ। ਸੋ ਕਹਿਣ ਤੋਂ ਭਾਵ ਪਿਆਰਿਓ, ਸਭ ਕੁਝ ਹੋਇਆ। ਤੇ ਜਿਨ੍ਹਾਂ ਜਿਨ੍ਹਾਂ ਨੇ ਸਿੰਘਾਂ ਦੇ ਨਾਲ ਘਟਨਾਵਾਂ ਕੀਤੀਆਂ, ਸਿੰਘਾਂ ਦੇ ਨਾਲ ਜਿਹੜੀਆਂ ਦੁਰਵਿਵਹਾਰ ਕੀਤੇ, ਤੇ ਪਿਆਰਿਓ ਉਹਨਾਂ ਨਾਲ ਵੀ ਬਹੁਤ ਮਾੜਾ ਹੋਇਆ। ਆਪਾਂ ਵੇਖਦੇ ਹਾਂ ਵੀ ਉਹਨਾਂ ਦੇ ਹਾਲ ਕੀ ਹੋਏ ਨੇ। ਚਲੋ ਖੈਰ, ਸਤਿਗੁਰ ਸੱਚੇ ਪਾਤਸ਼ਾਹ ਜੀ ਖੈਰ ਸੁੱਖ ਰੱਖਣ, ਅੱਗੇ ਤੋਂ ਇਹ ਸਮਾਂ ਜਿਹੜਾ ਹੈ ਉਹ ਨਾ ਬਣੇ, ਪਰਮਾਤਮਾ ਖੈਰ ਸੁੱਖ ਹੀ ਰੱਖੇ। ਸੋ ਅੱਜ ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਵੀ 1 ਜੂਨ ਤੋਂ ਪਹਿਲਾਂ ਲੋਕ ਕਹੀ ਜਾ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਵੀ ਇੱਥੇ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਬਲਕਿ ਪੂਰੇ ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ। ਕੁਝ ਲੋਕ ਕਹਿੰਦੇ ਨੇ ਕੁਝ ਪਲਾਨ ਬਣਾਇਆ ਗਿਆ ਹੈ ਸੈਂਟਰ ਗੌਰਮੈਂਟ ਦੇ ਵੱਲੋਂ, ਸਿੱਖਾਂ ਤੇ ਹਮਲਾ ਕੀਤਾ ਜਾਏਗਾ, ਤਿਆਰੀ ਦੇ ਵਿੱਚ ਸੈਂਟਰ ਬੈਠਾ ਹੈ ਤੇ ਇਹ ਸਭ ਕੁਝ ਤੈਅ ਹੈ ਜੀ, ਪੁਰਾਤਨ ਗ੍ਰੰਥ ਦੇ ਵਿੱਚ ਕੀਤਾ ਗਿਆ ਇਹ ਸਭ ਕੁਝ ਜਿਹੜਾ ਹਵਾਲਾ ਹੈ। ਕਈ ਲੋਕ ਬੀਜੇਪੀ ਨੂੰ ਪ੍ਰਮੋਟ ਕਰ ਰਹੇ ਨੇ, ਕਹਿਣ ਤੋਂ ਭਾਵ ਵੀ ਬੀਜੇਪੀ ਸਰਕਾਰ ਤੀਜੀ ਵਾਰ ਸੱਤਾ ਦੇ ਵਿੱਚ ਆਏਗੀ, ਇਹ ਪੁਰਾਣੇ ਗ੍ਰੰਥਾਂ ਦੇ ਵਿੱਚ ਕਿਹਾ ਗਿਆ ਹੈ। ਸਾਡੇ ਲੋਕਾਂ ਨੂੰ ਐਡੀ ਜ਼ਿਆਦਾ ਵੱਡੀ ਮਾਨਸਿਕਤਾ ਦੇ ਵਿੱਚ ਫਸਾਇਆ ਜਾ ਰਿਹਾ ਹੈ, ਗਿਰੀ ਹੋਈ ਮਾਨਸਿਕਤਾ ਦੇ ਵਿੱਚ ਫਸਾਇਆ ਜਾ ਰਿਹਾ ਹੈ। ਪਿਆਰਿਓ, ਇਹ ਨਾ ਭੁੱਲਿਓ ਕਿ ਇਹ ਸਾਡੇ ਤੇ ਬਹੁਤ ਵੱਡਾ ਹਮਲਾ ਹੈ, ਇਹ ਸਾਡੇ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ ਹੈ। ਸਿੱਖੋ, ਇਹ ਯਾਦ ਰੱਖਿਓ ਵੀ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਆਉਣ ਵਾਸਤੇ ਆਪਣੇ ਆਪ ਨੂੰ ਗ੍ਰੰਥਾਂ ਦੇ ਵਿੱਚ ਹਵਾਲੇ ਦੇ ਦੇ ਕਹਿ ਰਹੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਏਗਾ, ਵਧੀਆ ਰਾਜ ਸ਼ਾਸਕ ਹੋਏਗਾ ਤੇ ਆਖੇ ਦੇਖੋ ਜੀ ਅਸੀਂ ਤੀਜੀ ਵਾਰ ਰਾਜ ਕਰਾਂਗੇ, ਅਸੀਂ ਕਿਤੇ ਨਹੀਂ ਜਾਂਦੇ, ਹੁਣ ਤਾਂ ਸਰਕਾਰ ਸਾਡੀ ਓ ਰਹਿਣੀ ਆ ਤੇ ਦੁਨੀਆ ਰਹਿੰਦੀ ਤੱਕ ਅਸੀਂ ਓ ਰਹਾਂਗੇ। ਇਹ ਦਾਅਵੇ ਕੀਤੇ ਜਾ ਰਹੇ ਨੇ। ਮੈਂ ਬੇਨਤੀ ਕਰਾਂ ਵੀ ਉਹਨਾਂ ਲੋਕਾਂ ਨੇ ਵੀ ਦਾਅਵੇ ਕੀਤੇ ਆਪਣੀਆਂ ਜਿੱਤਾਂ ਦੇ, ਜਿਹੜੇ ਲੋਕ ਕਹਿੰਦੇ ਸੀ ਵੀ ਸਾਡੇ ਤੋਂ ਬਿਨਾਂ ਪੱਤੇ ਨਹੀਂ ਝੁੱਲਦੇ, ਅਸੀਂ ਜੋ ਕਰਾਂਗੇ ਉਹੀ ਕਰਾਂਗੇ। ਤੇ ਮੈਂ ਬੇਨਤੀਆਂ ਕਰਾਂ ਵੀ ਹੰਕਾਰ ਹੀ ਬੰਦੇ ਦਾ ਸਭ ਤੋਂ ਵੱਡਾ ਵੈਰੀ ਬਣਦਾ ਹੈ, ਹੰਕਾਰ ਹੀ ਕਾਲ ਬਣਦਾ। ਤੇ ਸ਼ਾਇਦ ਇਹਨਾਂ ਲੋਕਾਂ ਦੇ ਹੁਣ ਦਿਨ ਨੇੜੇ ਆ ਗਏ ਨੇ ਜਿਹੜੇ ਆਪਣੇ ਆਪ ਨੂੰ ਇੱਦਾਂ ਇੱਦਾਂ ਦੀਆਂ ਗੱਲਾਂ ਕਹਿ ਰਹੇ ਨੇ। ਜਿਹੜੇ ਗੁਰੂ ਘਰਾਂ ਦੇ ਵਿੱਚ ਡਾਂਸ ਕਰਵਾ ਸਕਦੇ ਨੇ ਆਪਣੇ ਆਉਣ ਤੇ, ਜਿਹੜੇ ਗੁਰੂ ਘਰਾਂ ਦੇ ਵਿੱਚ ਗੁਰਮਰਜ਼ਾਦਾ ਤੋਂ ਉਲਟ ਕੰਮ ਕਰਵਾ ਸਕਦੇ ਨੇ, ਸੋ ਇਹੋ ਜਿਹੇ ਲੋਕ, ਇਹੋ ਜਿਹੇ ਘਟੀਆ ਮਾਨਸਿਕਤਾ ਵਾਲੇ ਲੋਕ ਜੇ ਸੱਤਾ ਦੇ ਵਿੱਚ ਹੋਣਗੇ ਤਾਂ ਅੱਗੇ ਆਉਣ ਵਾਲੇ ਸਮਿਆਂ ਦੇ ਵਿੱਚ ਕਿਹੋ ਜਿਹੇ ਕਿਹੋ ਜਿਹੇ ਦਿਨ ਸਾਨੂੰ ਦੇਖਣੇ ਪੈ ਜਾਣਗੇ, ਇਹ ਸਾਨੂੰ ਭੁੱਲਣਾ ਨਹੀਂ ਚਾਹੀਦਾ, ਇਹ ਯਾਦ ਰੱਖਣਾ ਚਾਹੀਦਾ। ਸੋ ਸਾਧ ਸੰਗਤ, ਅਜਿਹਾ ਕੁਝ ਨਹੀਂ ਹੋ ਰਿਹਾ। ਇਹ ਜਾਣ ਬੁੱਝ ਕੇ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਲੋਕਪ੍ਰਿਯਤਾ ਜਗਾਉਣ ਵਾਸਤੇ ਆਪਣੇ ਲਈ ਇਹ ਸਭ ਕੁਝ ਕੂੜ ਪ੍ਰਚਾਰ, ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹਨਾਂ ਚੀਜ਼ਾਂ ਤੋਂ ਸੁਚੇਤ ਰਵੋ। ਸੋ ਆਖਰ ਜਿਹਨਾਂ ਨੇ ਹੰਕਾਰ ਕੀਤਾ, ਹੰਕਾਰੀ ਬਣ ਗਏ ਹਕੂਮਤ ਦੇ ਚੌਧਰ ਦੇ ਨਸ਼ੇ ਵਿੱਚ, ਜਿਨ੍ਹਾਂ ਨੇ ਕੌਮ ਨਾਲ, ਪੰਥ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਲੋਕਾਂ ਦੇ ਆਪਦੇ ਹੀ ਕੱਖ ਉਜੜ ਗਏ। ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।